Punjabi film industry ਬਹੁਤ ਹੀ ਤੇਜ਼ੀ ਦੇ ਨਾਲ ਗਰੋ ਕਰ ਰਹੀ ਹੈ, ਜਿਸ ਦੇ ਚੱਲਦਿਆਂ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਹਾਲੇ ਪ੍ਰੋਡਕਸ਼ਨ ਦੇ ਵਿੱਚ ਨੇ ਤੇ ਪੰਜਾਬੀ ਫਿਲਮਾਂ ਦੀ ਪ੍ਰੋਡਕਸ਼ਨ ਦੀ ਗਿਣਤੀ ਦੇ ਵਧਣ ਕਾਰਨ ਸਾਨੂੰ ਇਹਨਾਂ ਫਿਲਮਾਂ ਦੇ ਵਿੱਚ ਕੰਪੀਟੀਸ਼ਨ ਵੀ ਦੇਖਣ ਨੂੰ ਮਿਲ ਰਿਹਾ ਹੈ। ਹਾਲ ਹੀ ਦੇ ਵਿੱਚ 1 ਫਰਵਰੀ ਨੂੰ ਸਾਨੂੰ ਇਹ ਕੰਪੀਟੀਸ਼ਨ ਦੇਖਣ ਨੂੰ ਮਿਲਿਆ ਸੀ, ਜਦ ਕਾਕੇ ਦਾ ਵਿਆਹ ਤੇ ਊੜਾ ਐੜਾ ਸੇਮ ਡੇ ਰਿਲੀਜ਼ ਹੋਈਆਂ ਸਨ, ਪਰ ਹੁਣ ਅਗਲੇ ਮਹੀਨੇ ਮਈ ਦੇ ਵਿੱਚ ਹੀ ਸਾਨੂੰ ਕੁਝ ਇਦਾਂ ਦਾ ਹੀ ਕੰਪੀਟੀਸ਼ਨ ਦੇਖਣ ਨੂੰ ਮਿਲੇਗਾ ਤੇ ਇਸ ਵਾਰ ਇਹ ਕੰਪੀਟੀਸ਼ਨ ਹੋਏਗਾ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਸਟਾਰਡ ਮੂਵੀ ਮੁਕਲਾਵਾ ਤੇ ਗਿੱਪੀ ਗਰੇਵਾਲ ਤੇ ਸਰਗੁਣ ਮਹਿਤਾ ਸਟਾਰਡ ਮੂਵੀ ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ ਦੇ ਵਿਚਕਾਰ। ਜੀ ਹਾਂ, ਇਹ ਦੋਨੋਂ ਮੂਵੀਜ਼ 24 ਮਈ 2019 ਨੂੰ ਰਿਲੀਜ਼ ਹੋਣਗੀਆਂ। ਪਹਿਲਾਂ ਐਮੀ ਵਿਰਕ ਨੇ ਮੁਕਲਾਵਾ ਦੀ ਫਰਸਟ ਲੁੱਕ ਨੂੰ ਸ਼ੇਅਰ ਕਰਦਿਆਂ ਆਪਣੀ ਇਸ ਮੂਵੀ ਦਾ ਰਿਲੀਜ਼ ਡੇਟ 24 ਮਈ ਦੱਸਿਆ ਸੀ, ਜਿਸ ਤੋਂ ਬਾਅਦ ਗਿੱਪੀ ਗਰੇਵਾਲ ਨੇ ਵੀ ਆਪਣੀ ਅਗਲੀ ਆਉਣ ਵਾਲੀ ਮੂਵੀ ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ ਦੀ ਫਰਸਟ ਲੁੱਕ ਨੂੰ ਸ਼ੇਅਰ ਕਰਦਿਆਂ ਸੇਮ ਰਿਲੀਜ਼ ਡੇਟ ਯਾਨੀ ਕਿ 24 ਮਈ ਰਿਵੀਲ ਕੀਤੀ ਹੈ। ਦੱਸ ਦਈਏ ਤੁਹਾਨੂੰ ਕਿ ਜਿੱਥੇ ਐਮੀ ਵਿਰਕ ਤੇ ਸੋਨਮ ਬਾਜਵਾ ਦੀ ਕੈਮਿਸਟਰੀ ਸਾਨੂੰ ਪਹਿਲਾਂ ਵੀ ਵੇਖਣ ਨੂੰ ਮਿਲ ਚੁੱਕੀ ਹੈ ਨਿੱਕਾ ਜੈਲਦਾਰ ਸੀਰੀਜ਼ ਦੇ ਵਿੱਚ, ਉੱਥੇ ਹੀ ਦੂਸਰੇ ਪਾਸੇ ਗਿੱਪੀ ਗਰੇਵਾਲ ਤੇ ਸਰਗੁਣ ਮਹਿਤਾ ਦੀ ਕੈਮਿਸਟਰੀ ਸਾਨੂੰ ਪਹਿਲੀ ਵਾਰ ਦੇਖਣ ਨੂੰ ਮਿਲ ਗਈ ਫਿਲਮ ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ ਦੇ ਵਿੱਚ। ਤੇ ਜੇਕਰ ਗੱਲ ਕਰੀਏ ਇਹਨਾਂ ਫਿਲਮਾਂ ਦੀਆਂ ਕਹਾਣੀਆਂ ਦੀ, ਤਾਂ ਇਹਨਾਂ ਦੋਨਾਂ ਫਿਲਮਾਂ ਦੀ ਫਰਸਟ ਲੁੱਕ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਇਹ ਦੋਨੋਂ ਦੀ ਦੋਨੋਂ ਲਵ ਸਟੋਰੀਜ਼ ਹੋਣਗੀਆਂ। ਹੁਣ ਦੇਖਣਾ ਇਹ ਹੋਏਗਾ ਕਿ 24 ਮਈ ਨੂੰ ਦਰਸ਼ਕ ਕਿਹੜੀ ਜੋੜੀ ਨੂੰ ਜ਼ਿਆਦਾ ਪਿਆਰ ਦੇਣਗੇ, ਐਮੀ ਵਿਰਕ ਤੇ ਸੋਨਮ ਬਾਜਵਾ ਦੀ ਜੋੜੀ ਨੂੰ ਜਾਂ ਫਿਰ ਗਿੱਪੀ ਗਰੇਵਾਲ ਤੇ ਸਰਗੁਣ ਮਹਿਤਾ ਦੀ ਜੋੜੀ ਨੂੰ। ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਸ਼ੇਅਰ ਕਰੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ ਤੇ ਨਵੇਂ ਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ Dainik Savera ਟੀਵੀ ਦੇ ਨਾਲ।